ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੈਂਹ ਦਿਖਾਉਣੀ ਹੈ, ਇਹਦੀ ਸੂਣ ਵਾਲੀ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮਨਦੀਪ ਸਿੰਘ ਬਾਈ, ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ ਆਪਣਾ।
94644 28168।
94644
28168।
28168। ਜਿਹੜੇ ਆਪਾਂ ਤੇਰੀ ਝੋਟੀ ਦੇਖੀ ਜਾਂਦੇ, ਸੂਆ ਕਿਹੜਾ ਸੂੰਦੀ ਹੈ?
ਇਹ ਦੂਜੇ ਸੂਏ ਸੂਈ ਬਾਈ।
ਇਹ ਆਪਣੀ ਖਰੀਦੀ ਹੋਈ ਹੈ ਘਰ ਦੀ ਆ?
ਘਰ ਦੀ ਆ ਬਾਈ ਝੋਟੀ।
ਠੀਕ ਹੈ, ਘਰ ਦੀ ਪਾਲੀ ਹੋਈ ਕੱਟੀ ਆ।
ਘਰ ਦੀ ਵਾਲੀ ਹੋਈ ਕੱਟੀ ਬਾਈ।
ਠੀਕ ਹੈ, ਪਹਿਲੇ ਸੂਏ ਇਹਨੇ ਕਿੰਨਾ ਦੁੱਧ ਪਾਇਆ?
ਪਹਿਲੇ ਸੂਏ ਬਾਈ 12 ਕਿਲੋ ਪਾਇਆ।
ਠੀਕ ਹੈ, 12 ਕੁ ਲੀਟਰ ਦੁੱਧ ਇਹਨੇ ਪਹਿਲੇ ਨੇ ਪਾਇਆ।
ਹਾਂ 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 ਬਾਈ।
ਤੇ ਦੁੱਧ ਛੱਡੀ ਨੂੰ ਕਿੰਨੇ ਕੁ ਮਹੀਨੇ ਹੋ ਗਏ ਇਹਨੂੰ?
ਦੁੱਧ ਛੱਡੇ ਨੂੰ ਹੋ ਗਏ ਹੋਣੇ ਬਾਈ 2-3 ਮਹੀਨੇ।
ਠੀਕ ਹੈ, 3 ਕੁ ਮਹੀਨੇ ਲਗਭਗ ਦੁੱਧ ਛੱਡੀ ਨੂੰ ਹੋ ਗਏ।
ਤਿੰਨ ਹੋ ਗਏ ਬਾਈ, ਹਾਂ।
ਤੇ ਮੰਨ ਲਓ ਚੋਣ ਚਵਾ ਹੱਥ ਪੋਲੀ ਸੀ ਵਧੀਆ?
ਵਧੀਆ ਬਾਈ, ਹਾਂ, ਪੂਰੀ ਧਾਰ ਵਧੀਆ ਬਾਈ।
ਮੰਨ ਲਾ ਜਿਵੇਂ ਆਮ ਆਪਣੇ ਘਰੇਲੂ ਜ਼ਿਮੀਂਦਾਰ ਦੁੱਧ ਪੀਣ ਦੇ ਮਤਲਬ ਦੀ ਵਧੀਆ ਮੈਂਹ ਆ ਜਾਂ।
ਵਧੀਆ ਵਧੀਆ ਬਾਈ, ਹਾਂ, ਟਿੱਕੇ ਦੁੱਧ ਹੁੰਦੀ ਆ, ਠੰਡੀ ਸੀਲ ਆ ਬਾਕੀ।
ਠੀਕ ਹੈ, ਮਤਲਬ ਵਧੀਆ ਲੰਬਾ ਟਾਈਮ ਦੁੱਧ ਪਿਆਉਂਦੀ ਹੈ।
ਲੰਬਾ ਟਾਈਮ ਦੁੱਧ ਦੀ ਠੰਡੀ ਸੀਲ ਆ ਬਾਕੀ, ਵੱਡੀ ਗੱਲ ਤਾਂ।
ਠੀਕ ਹੈ, ਮੁੱਲ ਆਪਾਂ ਇਹਦਾ ਅੱਜ ਦਾ ਕੀ ਰੱਖਿਆ?
ਮੁੱਲ 1,05,000 ਰੁਪਏ ਬਾਈ ਇਹਦਾ।
ਮਾਣ ਤਾਣ
ਮਾਣ ਤਾਣ ਕਰ ਦਾਂਗੇ, 5000 ਕਰ ਦਾਂਗੇ।
ਬਸ ਲੱਖ ਦੀ ਆਪਾਂ ਦੇ ਦਾਂਗੇ।
ਲੱਖ ਦੀ ਦਾਂਗੇ, ਲੱਖ ਚੋਂ ਵੀ ਛੋੜ ਛੱਪਾ ਕਰ ਦਾਂਗੇ।
ਇਹਦੇ ਵਿੱਚੋਂ ਵੀ ਘਰ ਆਏ ਬੰਦੇ ਦਾ ਮਾਣ ਤਾਣ ਹੋਊਗਾ।
ਮਾਣ ਤਾਣ ਕਰ ਦਾਂਗੇ ਬਾਈ, ਖੁੱਲੇ ਕਰ ਦਾਂਗੇ ਯਾਰ।
ਠੀਕ ਹੈ, ਵੀ ਉਹ ਨਹੀਂ ਗੱਲ ਵੀ ਡੂਢ ਮੰਗ ਲਿਆ ਵੀ ਸਾਨੂੰ ਇਹ ਘੱਟ ਵਾਲਾ ਫੋਨ ਨਾ ਲਾਵੇ, ਜਿਹੜਾ ਮਰਜ਼ੀ ਲਾਵੇ।
ਨਾ ਨਾ ਨਾ, ਉਹ ਨਹੀਂ, ਜਿਹੜਾ ਮਰਜ਼ੀ ਲਾ ਲੈ ਯਾਰ।
ਜਾਇਜ਼ ਗੱਲ ਆਪਾਂ ਤਾਂ ਵੇਚਣੀ ਆ।
ਵੇਚਣੀ ਆ, ਹਾਂ ਬਈ।
ਠੀਕ ਹੈ, ਟੀਕਾ ਕਿਹੜਾ ਭਰਾਇਆ ਇਹਦੇ?
ਅਰਜਨ ਕੁੰਗੜ ਦਾ ਲੱਗਿਆ ਪਿਆ ਬਈ ਟੀਕਾ ਤੇ।
ਕਨਫਰਮ ਹੈ ਜਮਾ?
ਕਨਫਰਮ ਆ ਬਈ ਇਹ।
ਠੀਕ ਹੈ, ਅਰਜਨ ਕੁੰਗੜ ਦਾ ਸੀਮਨ ਲੱਗਿਆ, ਲੱਖ ਦੇ ਵਿੱਚੋਂ ਮਾਣ ਤਾਣ ਆਪਾਂ ਕਰਾਂਗੇ।
ਹਾਂ ਬਈ।
ਸੂਣ ਚ ਸਹੀ ਦਿਨ ਕਿੰਨੇ ਬਾਕੀ ਆ?
5 ਤਰੀਕ ਨੂੰ ਦਿਨ ਪੂਰੇ ਨੇ ਬਾਈ ਇਹਦੇ।
5 ਤਰੀਕ ਨੂੰ ਦਿਨ ਪੂਰੇ ਆ।
ਹਾਂ, ਪੰਜ ਉੱਤੇ ਲੈ ਜੂਗੀ, 10 ਕੁ ਦਿਨ ਰਹਿੰਦੇ ਨੇ ਜਾਣੀ ਹਲੇ।
ਠੀਕ ਹੈ, ਜਦੋਂ ਆਪਾਂ ਦੁੱਧੋਂ ਛੱਡੀ ਆ, ਥਣ ਥੁਣ ਓਕੇ ਚਾਰੇ?
ਓਕੇ ਦੀ ਬਾਈ ਸਾਰੇ।
ਠੀਕ ਹੈ, ਤੋਰੀਂ ਬਾਹਰ ਨੂੰ ਇਹਨੂੰ। ਸੋ ਵੀਰੋ ਦੂਜਾ ਸੂਆ ਝੋਟੀ ਸੂੰਦੀ ਪਈ ਆ, 1,05,000 ਮੁੱਲ ਆ, ਲੱਖ ਦੀ ਵਿੱਚੋਂ ਮਾਣ ਤਾਣ ਘਰ ਆਇਆਂ ਦਾ ਹੋ ਜਾਊਗਾ। ਵੀਰ ਕਹਿੰਦਾ ਦੇ ਕੇ ਤੁਰਾਂ, ਕੋਈ ਇਹ ਨਹੀਂ ਗੱਲ ਵੀ 2 ਲੱਖ ਮੰਗਦੇ ਆ, ਅੱਛਾ ਗ੍ਰਾਹਕ ਫੋਨ ਲਾਏ ਬੁਰਾ ਲਾਏ, ਜਿਹੜਾ ਵੀਰ ਆ ਗਿਆ ਚੰਗਾ ਭਾਅ ਲਾਊਗਾ ਤਾਂ ਮੈਂਹ ਮਿਲੂਗੀ। ਮਾਰਕੀਟ ਰੇਟ ਦੇ ਹਿਸਾਬ ਨਾਲ ਵੀ ਸੂਟ ਮੈਂਹ ਕਰਦੀ ਪਈ ਆ ਜਮਾਂ। ਅੱਜ ਕੱਲ੍ਹ ਆਪਾਂ ਦੇਣੇ ਆ 2-2.5 ਲੱਖ ਰੁਪਏ ਚੀਜ਼, ਚਾਹੇ ਲੱਖ ਦੀ ਆ, 2 ਲੱਖ ਹਰ ਇੱਕ ਮੰਗਣ ਦੀ ਮੰਨ ਕੇ ਚਲੋ ਆਦਤ ਇੱਕ ਕਰੇਜ ਹੀ ਚੱਲਿਆ ਪਿਆ ਮੰਨ ਕੇ ਚਲੋ। ਵੀਰ ਕਹਿੰਦਾ ਵੇਚਣੀ ਆ, ਨੈੱਟ ਤੇ ਵੀਡੀਓ ਤਾਂ ਪਵਾਈ ਆ ਵੀ ਨਗਦ ਰੁਪਈਏ ਵੱਟੇ ਜਾਣਗੇ, ਵਿਕਣ ਨੂੰ ਚੀਜ਼ ਇੱਥੇ ਵੀ ਆ ਕੇ ਜਾਂਦੀ, ਆਧਾਰ ਸੁਧਾਰ ਜਾਂਦੀ ਆ। ਸਿਰਫ ਮਤਲਬ ਵੀਰ ਦੇ ਇਹੀ ਆ, ਵੀਡੀਓ ਕਵਰ ਕਰਾਉਣੀ ਆ ਤਾਂ ਹੋਰ ਵੀ ਆਪਾਂ ਦੱਸ ਦਈਏ ਕਿਸੇ ਵੀਰਾਂ ਨੂੰ, ਰੇਟ ਜੈਨੂਅਨ ਹੋਵੇ। ਸੋ ਵੀਰ ਦੀ ਵੀਡੀਓ ਬਣਾਈ ਆ, ਸਵਾਦ ਆ ਗਿਆ ਜਮਾਂ, ਰੇਟ ਵੀ ਜੈਨੂਅਨ ਆ ਤਾਂ ਚੀਜ਼ ਵੀ ਵਿਕੂਗੀ ਜਮਾਂ। ਤੇ ਲੇਵਾ ਵਗੈਰਾ ਆਪਾਂ ਨੇੜੇ ਤੋਂ ਦਿਖਾ ਦਈਏ, ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖਣਵੇਂ ਬਿੱਥੀ ਤੇ। ਤੇ ਪਿੰਡ ਆ ਗਿਆ ਵੀਰੇ ਆਪਣਾ ਜ਼ਿਲ੍ਹਾ ਸੰਗਰੂਰ ਪੈ ਗਿਆ ਹਨਾ, ਇੱਧਰ ਕੁੰਬੜਾ ਵਾਲ ਨੇੜੇ ਆ ਗਿਆ ਆਪਣੇ ਨਾ।
ਧੰਦੀਵਾਲ ਬਾਈ, ਜ਼ਿਲ੍ਹਾ ਸੰਗਰੂਰ ਆ, ਤਹਿਸੀਲ ਧੂਰੀ ਆ ਬਾਈ। ਕੁੰਬੜਾ ਵਾਲਾ ਬਾਲੀਆਂ ਆ ਗਿਆ ਬਈ, ਇਧਰੋਂ ਸੇਖਾ ਆ ਗਿਆ ਨੇੜੇ।
ਠੀਕ ਹੈ, ਤੇ ਮੋਬਾਈਲ ਨੰਬਰ ਦੁਬਾਰੇ ਬੋਲੀਂ ਆਪਣਾ।
94644 28168।
ਠੀਕ ਹੈ, ਸੋ ਕੋਈ ਵੀ ਵੀਰ ਇਸ ਝੋਟੀ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।